ਜੀ ਪੰਜਾਬੀਓ, ਗੱਲ ਭਾਈ ਅੰਮ੍ਰਿਤਪਾਲ ਤੇ ਬੜੀ ਗੰਭੀਰ ਫਿਰ ਤੋਂ ਦੁਬਾਰਾ ਤੋਂ ਹੋ ਚੁੱਕੀ ਹੈ, ਜਿਹੜੀ ਕਿ ਮੈਂ ਤੁਹਾਨੂੰ ਹਰ ਰੋਜ਼ ਹੀ ਦੱਸਦਾ ਰਹਿਣਾ ਵੀ ਨਵੀਂ ਨਵੀਂ ਜਿਹੜੀ ਕਿ ਰਣਨੀਤੀ ਅਪਣਾ ਰਹੀ ਹੈ ਇਹ ਪੰਜਾਬ ਸਰਕਾਰ ਕਹਿ ਲਓ, ਤੇ ਜਿਹੜੇ ਬੰਦੇ ਦੇ ਜਿਵੇਂ ਕਹਿੰਦੇ ਆ ਕਿ ਵਿਪਕਸ਼ ਹੁੰਦਾ, ਜਿਹੜੇ ਬੰਦੇ ਨੇ ਪਟੀਸ਼ਨ ਪਾਈ ਸੀ ਭਾਈ ਅੰਮ੍ਰਿਤਪਾਲ ਦੇ ਖਿਲਾਫ, ਉਹ ਦੁਬਾਰਾ ਤੋਂ ਤੁਹਾਨੂੰ ਮੈਂ ਦੱਸ ਦੇਵਾਂ ਕਿ ਐਕਸੈਪਟ ਜਿਹੜਾ ਕਿ ਕੋਰਟ ਨੇ ਕਰ ਲਈ ਹੈ। ਦੇਖੋ, ਸਾਰਿਆਂ ਨੂੰ ਐ ਹੋ ਗਿਆ ਸੀ ਵੀ ਜਿਹੜੀ ਮੈਂਬਰਸ਼ਿਪ ਖਾਰਜ ਕਰਨ ਦੀ ਪਟੀਸ਼ਨ ਪਾਈ ਗਈ ਸੀ ਇੱਕ ਬੰਦੇ ਦੇ ਦੁਆਰਾ ਜਿਹਦਾ ਨਾਂ ਸੀ ਬਿਕਰਮ ਸਿੰਘ, ਉਹ ਪਟੀਸ਼ਨ ਹਾਈ ਕੋਰਟ ਨੇ ਹਰਿਆਣੇ ਦੇ ਤੇ ਪੰਜਾਬ ਦੇ ਹਰਿਆਣੇ ਹਾਈ ਕੋਰਟ ਨੇ ਖਾਰਜ ਕਰਤੀ ਸੀ, ਪਰ ਉਹੀ ਪਟੀਸ਼ਨ ਦੁਬਾਰਾ ਫਿਰ ਤੋਂ ਬਹਾਲ ਕਰ ਦਿੱਤੀ ਗਈ ਹੈ ਤੇ ਐਕਸੈਪਟ ਕਰ ਲਈ ਹੈ ਕੋਰਟ ਨੇ। ਸਵਾਲ ਇਹ ਉੱਠਦਾ ਵੀ ਤੁਸੀਂ ਕਹੋਗੇ ਯਾਰ ਇਹ ਹੋ ਕਿਵੇਂ ਸਕਦਾ? ਮੈਂ ਤੁਹਾਨੂੰ ਸ਼ੁਰੂ ਤੋਂ ਹੀ ਦੱਸਦਾ ਵੀ ਮੈਂ ਇਸ ਗੱਲ ਦੇ ਸਬੂਤ ਤੁਹਾਨੂੰ ਦਿਖਾਊਂਗਾ ਵੀ ਤੇ ਸੁਣਾਊਂਗਾ ਵੀ। ਅੰਤ ਤੱਕ ਤੁਸੀਂ ਪੂਰੀ ਗੱਲ ਸੁਣਿਓ ਵੀ ਇਹ ਮਾਮਲਾ ਹੈ ਕੀ ਹੈ। ਗੱਲ ਤਿੰਨ ਬੰਦਿਆਂ ਦੇ ਨਾਲ ਜੁੜੀ ਹੈ ਜਿਹੜੇ ਭਾਈ ਅਮਰ ਸਿੰਘ ਦੇ ਖਿਲਾਫ ਨੇ, Amritpal Singh ਦੇ ਜਿਹੜੇ ਖਿਲਾਫ ਨੇ, ਤਿੰਨ ਬੰਦਿਆਂ ਦੇ ਨਾਲ ਹੀ ਜੁੜੀ ਆ। ਬੜਾ ਹੀ ਉਹਨਾਂ ਨੇ ਇੱਕ ਉਹ ਕਹਿ ਰਹੇ ਨੇ ਵੀ ਅਸੀਂ ਇਹ ਮੁਹਿੰਮ ਚਲਾਉਣੀ ਆ ਵੀ ਆਪਾਂ ਹੁਣ ਪਿੱਛੇ ਨਹੀਂ ਹਟਣਾ। ਸਾਫ਼ ਉਹਨਾਂ ਨੇ ਖੁੱਲੇ ਮਤਲਬ ਉਸ ਹਿਸਾਬ ਨਾਲ ਐਲਾਨ ਕੀਤਾ। ਮੈਂ ਤੁਹਾਡੇ ਸਾਹਮਣੇ ਸਾਰੀ ਗੱਲ ਪੇਸ਼ ਕਰੂੰਗਾ, ਪਰ ਤੁਸੀਂ ਇਹ ਵੇਖੋ ਵੀ ਜਿਵੇਂ ਆਪਾਂ ਕਹਿੰਦੇ ਆ ਵੀ ਹਰ ਰੋਜ਼ ਨਵੇਂ ਨਵੇਂ ਹਥਕੰਡੇ ਅਪਣਾਊਗੀ ਸਰਕਾਰ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ, ਤੇ ਹੋ ਚੁੱਕਿਆ। ਇਹ ਜਿਹੜੇ ਲੋਕ ਨੇ ਇਹ ਸਰਕਾਰੀ ਹੀ ਨੇ, ਕਿਉਂਕਿ ਸਰਕਾਰ ਸਿੱਧੇ ਨਿਸ਼ਾਨੇ ਲਾਊਗੀ ਤਾਂ ਲੋਕਾਂ ਨੂੰ ਲੱਗੂਗਾ ਪਤਾ। ਤੇ ਪਟੀਸ਼ਨ ਪਾਉਣ ਵਾਲਾ ਬੰਦਾ ਆਪਣੇ ਮੂੰਹ ਨਾਲ ਕਹਿੰਦਾ ਸੁਣਾਊਗਾ ਤੁਹਾਨੂੰ ਮੈਂ ਵੀ ਮੈਂ ਹੁਣੇ ਆ ਰਿਹਾ, ਮੈਂ ਕੋਰਟ ਦੇ ਵਿੱਚੋਂ ਆਇਆ, ਤੇ ਜਿਹੜੀ ਆਪਣੀ ਪਟੀਸ਼ਨ ਹੈ ਉਹ ਆਪਸ ਵਿੱਚ ਗੱਲਾਂ ਕਰਦੇ ਤਿੰਨੇ ਵੀ ਜਿਹੜੀ ਆਪਣੀ ਪਟੀਸ਼ਨ ਪਾਈ ਸੀ ਉਹਦੇ ਬਾਰੇ ਮੈਂ ਗਿਆ ਸੀ ਕੋਰਟ ਦੇ ਵਿੱਚ, ਤੇ ਉਹ ਕੋਰਟ ਨੇ ਆਪਣੀ ਜਿਹੜੀ ਕਿ ਪਟੀਸ਼ਨ ਹੈ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਮੈਂਬਰਸ਼ਿਪ ਰੱਦ ਕਰਨ ਦੀ, ਉਹ ਕਹਿੰਦਾ ਵੀ ਆਪਣੀ ਐਕਸੈਪਟ ਕਰ ਲਈ ਹੈ। ਤੇ ਫਿਰ ਜਿਹੜੇ ਦੂਜੇ ਸਾਥੀ ਸੀ ਉਹਦੇ, ਉਹ ਹੱਸ ਕੇ ਅੱਗੋਂ ਖੁਸ਼ੀ ਮਨਾਉਂਦੇ ਆ, ਕਹਿੰਦਾ ਵਾਹ ਯਾਰ ਬਹੁਤ ਵਧੀਆ ਗੱਲ ਹੋਈ ਹੈ, ਤਾਂ ਕਹਿੰਦਾ ਬਹੁਤ ਵੱਡੀ ਵਧੀਆ ਖੁਸ਼ਖਬਰੀ ਹੈ।
ਵੀ ਹੁਣ ਦੇਖੋ, ਇੱਕ ਗੱਲ ਦਾ ਜ਼ਿਕਰ ਹੋਰ ਕੀਤਾ ਉਹਨਾਂ ਨੇ ਵੀ Baba bakala Sahib ਦੀ ਜਿਹੜੀ ਧਰਤੀ ਤੇ ਇਕੱਠ ਰੱਖਿਆ ਗਿਆ ਸੀ ਭਾਈ ਅੰਮ੍ਰਿਤਪਾਲ ਸਿੰਘ ਦਾ, ਉਹ ਕਹਿੰਦੇ ਵੀ ਇਹਨਾਂ ਦੇ ਦੋਨੇ ਐਮਪੀਆਂ ਦੀ ਮਤਲਬ ਵੀ ਲੋਕ ਕਹਿ ਰਹੇ ਨੇ ਵੀ ਚਾਰ ਚਾਰ ਲੱਖ ਵੋਟ ਤੇ ਜਿੱਤੇ ਨੇ, ਜਿਵੇਂ ਕਿ ਭਾਈ ਸਰਬਜੀਤ ਸਿੰਘ ਜੀ ਖਾਲਸਾ, ਭਾਈ ਅੰਮ੍ਰਿਤਪਾਲ ਸਿੰਘ, ਤੇ ਉਹ ਕਹਿੰਦੇ ਵੀ ਅੱਠ ਲੱਖ ਵੋਟ ਬਣਦੀ ਹੈ ਦੋਨੇ ਐਮਪੀਆਂ ਦੀ, ਤੇ ਉਸ ਧਰਤੀ ਦੇ ਉੱਤੇ ਇਕੱਠ ਕਹਿੰਦੇ ਇਹ ਦਸਵਾਂ ਹਿੱਸਾ ਲਾਈਏ ਅੱਸੀ ਹਜ਼ਾਰ ਬਣਦਾ, ਪਰ ਕਹਿੰਦੇ ਵੀ ਉੱਥੇ ਤਾਂ ਬੰਦਾ ਅੱਠ ਹਜ਼ਾਰ ਵੀ ਹੈ ਨਹੀਂ ਸੀ। ਵੀ ਕਿਤੇ ਨਾ ਕਿਤੇ ਇਹ ਵੀ ਝੂਠ ਮਾਰ ਰਹੇ ਨੇ ਬੰਦੇ। ਪਰ ਮੈਂ ਤੁਹਾਨੂੰ ਚਾਹੂੰਗਾ ਵੀ ਇੱਕ ਮਿੰਟ ਦਾ ਸਮਾਂ ਤੁਸੀਂ ਇਹਨਾਂ ਬੰਦਿਆਂ ਨੂੰ ਸੁਣੋ ਤੇ ਮੈਂ ਤੁਹਾਨੂੰ ਦਿਖਾਉਣਾ ਲਾਈਵ ਇਹ ਬੰਦੇ ਕਹਿ ਕੀ ਰਹੇ ਆ, ਭਾਈ ਅੰਮ੍ਰਿਤਪਾਲ ਦਾ ਕੀ ਸੱਚ ਹੈ, ਪਟੀਸ਼ਨ ਦਾ ਖਾਰਜ ਹੋਣ ਦਾ ਤੇ ਕੀ ਨਹੀਂ। ਇਹ ਤੁਹਾਡੇ ਸਾਹਮਣੇ ਮੈਂ ਹੁਣ ਸੁਣਾਉਣ ਲੱਗਿਆ ਜੀ ਤੇ ਦਿਖਾ ਵੀ ਰਿਹਾ।
ਕਰਦੇ ਦੋ ਹਜ਼ਾਰ ਬਾਈ ਦਾ, ਦੋ ਹਜ਼ਾਰ ਇੱਕੀ ਦਾ, ਉੱਥੇ ਰੱਖੜ ਪੁੰਨਿਆ ਨੂੰ Baba bakala Sahib ਦੀ ਧਰਤੀ ਤੇ ਪੱਕਾ ਇਕੱਠ ਹੁੰਦਾ।
ਬਿਲਕੁਲ ਹੁੰਦਾ ਜੀ, ਬਿਲਕੁਲ ਕਾਨਫਰੰਸਾਂ ਹੁੰਦੀਆਂ ਨੇ।
ਇਹਨਾਂ ਨੇ ਸੋਚਿਆ ਕਿ ਉਹਦਾ ਪਤਾ ਨਹੀਂ ਲੋਕ ਆਣ ਕਿ ਨਾ ਆਣ, ਰੱਖੜ ਪੁੰਨਿਆ ਤੇ ਲੱਖ ਦੋ ਲੱਖ ਬੰਦੇ ਦਾ ਇਕੱਠ ਹੁੰਦਾ, ਅਸੀਂ ਉਸ
ਹਾਂ।
ਨਹੀਂ ਹੋਇਆ।
ਇਕੱਠ ਨੂੰ ਉਹ ਹੋਇਆ ਨਹੀਂ।
ਦੇਖੋ, ਇਹਨੇ ਦੋਨੇ ਐਮਪੀਆਂ ਨੂੰ ਆਪਣੇ ਘੱਟੋ ਘੱਟ ਅੱਠ ਲੱਖ ਦੇ ਕਰੀਬ ਵੋਟ ਪਈ ਆ। ਅੱਠ ਲੱਖ ਦਾ ਦਸਵਾਂ ਪਰਸੈਂਟ ਹੁੰਦਾ ਅੱਸੀ ਹਜ਼ਾਰ, ਅੱਸੀ ਹਜ਼ਾਰ ਬੰਦਾ ਵੀ ਨਹੀਂ ਸੀਗਾ ਬਾਈ ਉੱਥੇ।
ਅੱਠ ਹਜ਼ਾਰ ਬੰਦਾ ਨਹੀਂ ਸੀ, ਅੱਸੀ ਹਜ਼ਾਰ ਲੱਭਦਾ ਯਾਰ।
ਤੇ ਇਹ ਉਹੀ ਕਹਿ ਰਿਹਾ, ਦਸਵਾਂ ਹਿੱਸਾ ਵੀ ਨਹੀਂ ਸੀਗਾ ਅੱਠ ਲੱਖ ਦਾ। ਇਹ ਕਹਿੰਦੇ ਚਾਰ ਚਾਰ ਲੱਖ ਵੋਟਾਂ ਪਈਆਂ ਸਾਡੇ ਦੋਨੇ ਐਮਪੀਆਂ ਨੂੰ, ਇਹ ਅੱਠ ਲੱਖ ਅੱਠ ਲੱਖ ਦਾ ਦਸਵਾਂ ਹਿੱਸਾ ਵੀ ਨਹੀਂ ਸੀ ਉੱਥੇ।
ਅੱਛਾ, ਤੁਹਾਨੂੰ ਇੱਕ ਖੁਸ਼ਖਬਰੀ ਦਵਾਂ, ਭੇਡਾਂ ਨੂੰ ਇੱਕ ਖੁਸ਼ਖਬਰੀ ਦਵਾਂ। ਸਭ ਤੋਂ ਪਹਿਲਾਂ ਭੇਡਾਂ ਨੇ ਬੜੀ ਰੌਲੀ ਪਾਈ ਸੀ, ਦੁਆਬੀ ਦਾ ਕੇਸ ਸੁਪਰੀਮ ਕੋਰਟ ਨੇ ਰਿਜੈਕਟ ਕਰਤਾ। ਭੇਡਾਂ ਇੰਨੀਆਂ ਕੁ ਅਨਪੜ੍ਹ ਨੇ ਤੇ ਇੰਨੀਆਂ ਕੁ ਥੋਥੀਆਂ ਨੇ, ਇਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜੀ ਪਟੀਸ਼ਨ ਲੱਗੀ ਹਾਈ ਕੋਰਟ 'ਚ ਉਹ ਸੁਪਰੀਮ ਕੋਰਟ ਕਿਵੇਂ ਰਿਜੈਕਟ ਕਰੂ, ਹਨਾ? ਪਰ ਚਲੋ, ਹੁਣ ਭੇਡਾਂ ਨੂੰ ਇੱਕ ਖੁਸ਼ਖਬਰੀ ਦਵਾਂ।
ਸਾਗ ਵਾਲੀ ਦੱਸਿਆ ਹੈਗਾ ਰੋਮੀ ਬਾਈ ਨੇ, ਸਾਗ ਵਾਲੀ ਪ੍ਰੋਬਲਮ ਆ।
ਮੈਂ ਹੁਣੇ ਹਾਈ ਕੋਰਟ ਤੋਂ ਹੀ ਆ ਰਿਹਾ, ਆਪਣੀ ਪਟੀਸ਼ਨ ਹਾਈ ਕੋਰਟ ਦੇ ਵਿੱਚ ਐਕਸੈਪਟ ਹੋ ਗਈ ਆ।
ਉਹ ਬੱਲੇ, ਮੁਬਾਰਕਾਂ ਬਾਈ, ਮੁਬਾਰਕਾਂ, ਮੁਬਾਰਕਾਂ ਬਾਈ, ਮੁਬਾਰਕਾਂ।
ਤਾਂ ਹੀ ਮੈਂ ਕਿਹਾ ਇੰਜਣ ਕੁੱਟ ਮਹਿਕਮੇ ਵਾਲੇ ਕਿਵੇਂ ਹੁਣ ਇੰਜਣ ਕੁੱਟਾਂਗੇ।
ਆ ਲਿਆਂਦਾ।
ਲੈ ਬਾਈ ਸੁਣ ਲਿਆ, ਹੁਣ ਤੁਸੀਂ ਇਹ ਦੱਸੋ, ਉਹ ਬੰਦਾ ਕਹਿ ਰਿਹਾ ਵੀ ਇੰਜਣ ਪੁੱਟ ਮਹਿਕਮੇ ਵਾਲਿਓ ਇੰਜਣ ਪੱਟਾਂਗੇ, ਗੱਲ ਕਿਹਦੀ ਕਰ ਰਹੇ ਐ? ਭਾਈ ਅੰਮ੍ਰਿਤਪਾਲ ਸਿੰਘ ਦੀ। ਹੁਣ ਤੁਸੀਂ ਸੋਚੋਗੇ ਯਾਰ ਵੀ ਇਹ ਇਹਦਾ ਮਸਲਾ ਹੱਲ ਕੀ ਹੋ ਸਕਦਾ ਹੈ? ਜਿਹੜੇ ਹਿਸਾਬ ਦੇ ਨਾਲ ਇਹ ਤਿੰਨ ਕੁ ਚਾਰ ਕੁ ਬੰਦੇ ਨੇ ਜਿਹੜੇ ਇਸ ਮੁਹਿੰਮ ਨੂੰ ਅੰਜਾਮ ਦਿੰਦੇ ਨੇ, ਪਰ ਇਹਨਾਂ ਦੇ ਉੱਤੇ ਹੱਥ ਕਿਹਦਾ? ਸਰਕਾਰਾਂ ਦਾ। ਇੱਕ ਤਾਂ ਹੋ ਗਿਆ ਗਿਆਨੀ ਬੂਟਾ ਸਿੰਘ, ਤਿੰਨ ਬੰਦੇ ਇਹ ਸਾਹਮਣੇ ਤੁਹਾਨੂੰ ਦਿਖਾ ਦਿੱਤੇ ਆ ਮੈਂ। ਇਹਨਾਂ ਬੰਦਿਆਂ ਨੇ ਪੱਕੇ ਤੌਰ ਤੇ ਮੁਹਿੰਮ ਚਲਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਬਾਕੀ ਕਰ ਵੀ ਰਹੇ ਨੇ, ਚਲਾ ਵੀ ਰਹੇ ਨੇ। ਜਿਹੜਾ ਕਿ ਹਰਿਆਣੇ ਦੇ ਪੰਜਾਬ ਦਾ ਸਾਂਝਾ ਹਾਈ ਕੋਰਟ ਹੈ, ਉਹਦੇ ਵਿੱਚ ਇਸ ਬੰਦੇ ਨੇ ਪਾਈ ਸੀ ਪਟੀਸ਼ਨ। ਉਹ ਕਹਿੰਦਾ ਵੀ ਆਪਣੀ ਪਟੀਸ਼ਨ ਸੀ ਜਿਹੜੀ ਉਹ ਕੋਰਟ ਨੇ ਐਕਸੈਪਟ ਕਰ ਲਈ ਹੈ।
ਤੁਹਾਡੀ ਕੀ ਰਾਏ ਹੈ ਇਹਦੇ ਵਿੱਚ? ਹੁਣ ਤੁਸੀਂ ਦੇਖੋ ਵੀ ਇਹ ਮੈਂ ਜਿਹੜੀ ਗੱਲ ਦਿਖਾਈ ਹੈ, ਇਹ ਸੱਚ ਹੈ ਜਾਂ ਝੂਠ ਹੈ। ਬਾਕੀ ਅਠਾਈ ਅਗਸਤ ਆਉਣ ਵਾਲੀ ਹੈ, ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਹੀ ਕਹਿ ਸਕਦੇ, ਜਿਵੇਂ ਕਿ ਇੱਕ ਨੋਟਿਸ ਕੱਢਿਆ ਸੀ ਦੋਨੇ ਸਰਕਾਰਾਂ ਨੂੰ ਕੋਰਟ ਨੇ, ਉਹਦੇ ਜਿਹੜੇ ਕਿ ਜਵਾਬ ਹੋਣਗੇ। ਹੁਣ ਵੇਖਦੇ ਆ ਦੋਨੇ ਸਰਕਾਰਾਂ ਦੇ ਜਵਾਬ ਹੈ ਕੀ। ਉਹ ਨੋਟਿਸ ਦੇ ਵਿੱਚ ਹੈ ਕੀ ਸੀ ਵੀ ਉਹਨਾਂ ਨੇ ਪੁੱਛਿਆ ਕੋਰਟ ਨੇ ਵੀ ਕਾਹਦੇ ਤਹਿਤ ਐਨਐਸਏ ਲੱਗੀ ਹੈ, ਕਿਉਂਕਿ ਸੰਵਿਧਾਨ ਦੇ ਅੰਦਰ ਵੀ ਤਾਂ ਹੋਊਗੀ ਨਾ ਕੋਈ ਗੱਲ ਵੀ ਜੇ ਬੰਦਾ ਆ ਗੱਲਬਾਤ ਕਰੂਗਾ ਤਾਂ ਭਾਈ ਇਹਦੇ ਤੇ ਐਨਐਸਏ ਲੱਗੂਗੀ। ਤੇ ਭਾਈ ਅੰਮ੍ਰਿਤਪਾਲ ਸਾਹਿਬ ਤੇ ਇਹ ਕਿਵੇਂ ਹੋ ਸਕਦੀ ਹੈ ਗੱਲ ਸਾਬਤ, ਕਿਉਂਕਿ ਉਹ ਤਾਂ ਐਡੇ ਵੱਡੇ ਦੋਸ਼ੀ ਹੈ ਨਹੀਂ। ਉਹਨਾਂ ਨੇ ਪੰਜਾਬ ਦੇ ਨੌਜਵਾਨਾਂ ਨੂੰ ਬਚਾਉਣ ਦੀ ਗੱਲ ਕਹੀ ਹੈ ਤੇ ਜਾਂ ਫਿਰ ਹੋਰ ਮਤਲਬ ਮਸਲੇ ਜਿਹੜੇ ਪੰਜਾਬ ਦੇ ਉਲਝੇ ਨੇ, ਸਿੱਖੀ ਨੂੰ ਲੈ ਕੇ ਹੋਣ ਚਾਹੇ ਕਾਸੇ ਹੋਰ ਨੂੰ ਲੈ ਕੇ ਹੋਣ, ਚੰਗੇ ਕੰਮਾਂ ਲਈ ਯਾਨੀ ਕਿ ਬੰਦੇ ਨੇ ਬੀੜਾ ਚੱਕਿਆ ਸੀ। ਪਰ ਹੁਣ ਜਿਹੜਾ ਕਿ ਹਰ ਪਾਸਿਓਂ ਹਰ ਐਂਗਲ ਤੋਂ ਟਾਰਗੇਟ ਤੇ ਟਾਰਗੇਟ ਹੀ ਕੀਤਾ ਜਾ ਰਿਹਾ ਆਪਣੇ ਲੋਕਾਂ ਦੁਆਰਾ ਵੀ, ਤੇ ਸਰਕਾਰਾਂ ਤਾਂ ਦੇਖੋ ਕਰ ਹੀ ਰਹੀਆਂ ਨੇ। ਪਰ ਇਹ ਜਿਹੜੇ ਬੰਦੇ ਨੇ ਇਹਨਾਂ ਦਾ ਖਾਸ ਕਰਕੇ ਹੀ ਮਿਸ਼ਨ ਆ ਵੀ ਭਾਈ ਆਪਾਂ ਇਹਨਾਂ ਲੋਕਾਂ ਦੀਆਂ ਜੜ੍ਹਾਂ ਪੱਟਣੀਆਂ ਨੇ। ਉਹ ਤੁਹਾਡੇ ਸਾਹਮਣੇ ਹੀ ਕਹਿ ਰਿਹਾ ਵੀ ਇੰਜਣ ਪੱਟਣ ਵਾਲਿਓ ਕੀ ਹਾਲ ਚਾਲ ਹੈ। ਅੱਜ ਆ ਹੁਣ ਆਪਾਂ ਕਹਿੰਦਾ ਇਹਨਾਂ ਦਾ ਇੰਜਣ ਪੱਟਾਂਗੇ। ਮੈਨੂੰ ਲੱਗਦਾ ਵੀ ਜਿਵੇਂ ਇਹਨਾਂ ਦਾ ਹੀ ਹਿਸਾਬ ਕਿਤਾਬ ਹੋਣ ਵਾਲਾ। ਜਦੋਂ ਕਹਿੰਦੇ ਹੁੰਦੇ ਆ ਕੋਈ, ਉਹ ਕਹਿੰਦੇ ਹੁੰਦੇ ਨੇ ਜਿਵੇਂ ਗਿੱਦੜ ਦੀ ਮੌਤ ਆਉਂਦੀ ਹੈ ਤਾਂ ਉਹ ਪਿੰਡ ਵੱਲ ਨੂੰ ਭੱਜਦਾ। ਉਹ ਗੱਲ ਸਾਡੇ ਲੋਕਾਂ ਦੀ ਹੋਈ ਪਈ ਹੈ, ਜਦੋਂ ਕੋਈ ਨਾ ਕੋਈ ਅੰਤ ਹੁੰਦਾ ਤਾਂ ਫਿਰ ਉਹ ਐਸੇ ਤਰ੍ਹਾਂ ਹੀ ਹੁੰਦਾ ਵੀ ਜਿਵੇਂ ਹੁਣ ਇਹ ਬੰਦੇ ਇੰਨਾ ਫੜਫੜਾ ਰਹੇ ਨੇ ਸਿੱਖੀ ਦੇ ਉੱਤੇ ਸਵਾਲ, ਇੱਕ ਬੰਦੇ ਦੇ ਉੱਤੇ ਉਸ ਤੇ ਸਵਾਲ, ਜਿਹੜਾ ਕਿ ਸਾਡੇ ਪੰਜਾਬ ਦਾ ਮਤਲਬ ਇੰਨਾ ਮਤਲਬ ਨਾਮੀ ਚਿਹਰਾ ਬਣ ਚੁੱਕਿਆ, ਜਿਹਨੂੰ ਇੰਨਾ ਮਤਲਬ ਜਪ ਰਹੇ ਨੇ ਲੋਕ। ਕਿਉਂਕਿ ਇਹੀ ਗੱਲ ਹੁੰਦੀ ਹੈ ਯੋਧਿਆਂ ਦੀ, ਜਦੋਂ ਯੋਧਿਆਂ ਦੀ ਕੋਈ ਸੂਰਵੀਰ ਕੋਈ ਮੁਹਿੰਮ ਜਾਂ ਫਿਰ ਕੋਈ ਜਿਵੇਂ ਕਹਿ ਲਈਏ ਕਿ ਕੋਈ ਗੱਲਬਾਤ ਸਾਹਮਣੇ ਆਉਂਦੀ ਹੈ, ਕੋਈ ਕੁਰਬਾਨੀ ਸਾਹਮਣੇ ਆਉਂਦੀ ਹੈ, ਇਹ ਕੁਰਬਾਨੀਆਂ ਹੀ ਹੁੰਦੀਆਂ ਨੇ ਵੀਰੋ। ਜਿਵੇਂ ਸਾਡੇ ਪੰਜਾਬ ਦੇ ਲਈ ਭਾਈ ਅੰਮ੍ਰਿਤਪਾਲ ਸਿੰਘ ਅੰਦਰ ਹੈ ਤਾਂ ਉਹ ਸਾਡੇ ਲੋਕਾਂ ਕਰਕੇ ਹੀ ਹੈ। ਸੋ ਸਾਰਿਆਂ ਨੂੰ ਮੇਰੀ ਅਪੀਲ ਹੈ ਵੀ ਸਾਡੇ ਜਿੰਨੇ ਭੈਣ ਭਰਾ ਹੁੰਦੇ ਨੇ ਇਹਨਾਂ ਤੇ ਇੱਕ ਵੀਡੀਓ ਜ਼ਰੂਰ ਪਹੁੰਚਾਇਆ ਕਰੋ, ਤਾਂ ਕਿ ਜਿਹੜੇ ਬੰਦੇ ਨੂੰ ਇਹਨਾਂ ਚੀਜ਼ਾਂ ਬਾਰੇ ਨਹੀਂ ਪਤਾ ਹੁੰਦਾ ਵੀ ਭਾਈ ਅੰਮ੍ਰਿਤਪਾਲ ਦੇ ਨਾਲ ਕਿਹੜੇ-ਕਿਹੜੇ ਐਂਗਲ ਤੋਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ, ਉਹ ਬੰਦੇ ਆਪਣੀ ਵੀਡੀਓ ਨੂੰ ਦੇਖ ਕੇ ਮੋਟੀਵੇਟ ਹੋ ਕੇ ਹੋ ਸਕਦਾ ਕੋਈ ਸੋਸ਼ਲ ਮੀਡੀਆ ਤੇ ਆ ਕੇ ਬੋਲੇ ਤਾਂ ਚੰਗੀ ਗੱਲ ਆ ਭਾਈ ਸਾਹਿਬ ਦੇ ਹੱਕ ਦੇ ਵਿੱਚ। ਬਾਕੀ ਜਿਹੜਾ ਭੈਣ ਭਰਾ ਨਵਾਂ ਚੈਨਲ ਤੇ ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ ਜੀ, ਬੈਲ ਦੀ ਘੰਟੀ ਦਬਾ ਦੇਣਾ। ਧੰਨਵਾਦ।